ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਟੀਚਿੰਗ ਨਾਲ ਸੰਬੰਧਿਤ ਜਾਂ ਪੰਜਾਬ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ, ਸਭ ਤੋਂ ਪਹਿਲਾਂ ਇਸ ਚੈਨਲ ਤੇ ਦਿੱਤੀ ਜਾਂਦੀ ਹੈ। ਕੀ ਹੈ ਅੱਜ ਦੀ ਜਾਣਕਾਰੀ? ਅੱਜ ਦੀ ਜਾਣਕਾਰੀ E T T ਤੇਈ ਚੌਂਹਠ ਦੇ ਸੰਬੰਧ ਵਿੱਚ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਜਿਸ ਦੇ ਵਿੱਚ ਸਕਰੂਟਨੀ ਲਿਸਟਾਂ ਜਾਰੀ ਹੋ ਚੁੱਕੀਆਂ ਨੇ। ਖੁਸ਼ਖਬਰੀ ਇਹ ਹੈ ਕਿ E T T ਚੌਂਹਠ ਜਿਹੜੀ ਹੈ, ਤੇਈ ਚੌਂਹਠ ਭਰਤੀ ਬਹੁਤ ਜਲਦੀ ਕੰਪਲੀਟ ਹੋਣ ਜਾ ਰਹੀ ਹੈ, ਜਿਸ ਦੀਆਂ ਸਕਰੂਟਨੀ ਦੀਆਂ ਲਿਸਟਾਂ ਜਾਰੀ ਹੋ ਚੁੱਕੀਆਂ ਨੇ। ਆਪਾਂ ਜਾਣਦੇ ਹਾਂ ਕਿ ਦੋ ਹਜ਼ਾਰ ਵੀਹ ਦੇ ਵਿੱਚ ਇਹ ਭਰਤੀ ਆਈ ਸੀ, ਪਰ ਅੱਜ ਤੱਕ ਜਿਹੜੀ ਇਹ ਭਰਤੀ ਜਿਹੜੀ ਹੈ ਉਹ ਕੋਰਟ ਕੇਸਾਂ ਦੇ ਵਿੱਚ ਲਟਕੀ ਹੋਈ ਸੀ। ਪਹਿਲਾਂ ਇਹ ਵੀ ਗੱਲ ਆ ਰਹੀ ਸੀ ਵੀ ਭਰਤੀ ਕੈਂਸਲ ਕਰ ਦਿੱਤੀ ਗਈ ਹੈ, ਪਰ ਹੁਣ ਭਰਤੀ ਕੰਪਲੀਟ ਹੋਣ ਜਾ ਰਹੀ ਹੈ। ਕੀ ਇਹ ਨੋਟੀਫਿਕੇਸ਼ਨ, ਕੀ ਕਿੰਨਾ ਕਿੰਨਾ ਦੀ ਸਕਰੂਟਨੀ ਹੋਣੀ ਹੈ, ਕੀ ਲਿਸਟਾਂ ਜਾਰੀ ਹੋਈਆਂ ਨੇ, ਇਸ ਦੇ ਸੰਬੰਧ ਵਿੱਚ ਆਪ ਆਪਾਂ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਜਿਹੜੀ ਜਾਣਕਾਰੀ ਸਮੇਂ ਸਿਰ ਤੁਹਾਨੂੰ ਸਹੀ ਜਾਣਕਾਰੀ ਇਸ ਚੈਨਲ ਤੇ ਮਿਲਦੀ ਰਹੇ। ਜੇ ਵੀਡੀਓ ਨੂੰ ਚੰਗੀ ਲੱਗੇ ਤਾਂ ਲਾਈਕ ਵੀ ਜ਼ਰੂਰ ਕਰਨਾ ਹੈ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰਨਾ ਹੈ। ਵੇਖਦੇ ਹਾਂ ਅੱਜ ਦਾ ਆਪਾਂ ਨੋਟੀਫਿਕੇਸ਼ਨ। ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਮਿਤੀ ਸੱਤ ਛੇ ਦੋ ਹਜ਼ਾਰ ਚੌਵੀ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਕੀ ਹੈ ਨੋਟੀਫਿਕੇਸ਼ਨ? ਸਿੱਖਿਆ ਵਿਭਾਗ ਪੰਜਾਬ ਅਧੀਨ ਤੇਈ ਸੌ ਚੌਂਹਠ E T T ਅਸਾਮੀਆਂ ਦੀ ਭਰਤੀ ਲਈ ਜਿਹੜਾ ਵਿਗਿਆਪਨ ਸੀ, ਛੇ ਤਿੰਨ ਦੋ ਹਜ਼ਾਰ ਵੀਹ ਨੂੰ ਦਿੱਤਾ ਗਿਆ ਸੀ। ਵਿਗਿਆਪਨ ਦਰਜ ਦੇ ਸ਼ਰਤਾਂ ਅਨੁਸਾਰ ਅਸਾਮੀਆਂ ਲਈ ਅਪਲਾਈ ਕਰਨ ਦੀ ਲਾਸਟ ਡੇਟ ਜਿਹੜੀ ਸਤਾਰਾਂ ਗਿਆਰਾਂ ਦੋ ਹਜ਼ਾਰ ਵੀਹ ਦਿੱਤੀ ਗਈ ਸੀ ਤੇ ਜਿਸ ਅਧੀਨ ਜਿਹੜਾ ਉਨੱਤੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਟੈਸਟ ਲਿਆ ਗਿਆ ਸੀ ਤੇ ਉਸ ਦਾ ਜਿਹੜਾ ਨਤੀਜਾ ਘੋਸ਼ਿਤ ਕਰ ਦਿੱਤਾ ਗਿਆ ਸੀ। ਨਤੀਜਾ ਘੋਸ਼ਣ ਕਰਨ ਤੋਂ ਬਾਅਦ ਇਸ ਦੇ ਜਿਹੜੀ ਸੋਲਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਸਕਰੂਟਨੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ, ਪਰੰਤੂ ਮਾਣਯੋਗ ਹਾਈ ਕੋਰਟ ਦੇ ਵੱਲੋਂ ਤੇਈ ਚੌਂਹਠ ਭਰਤੀ ਨੂੰ ਸਟੇਅ ਲਗਾਉਣ ਉਪਰੰਤ ਜਿਹੜਾ ਸੀ ਉਸ ਭਰਤੀ ਨੂੰ ਇੱਕ ਵਾਰੀ ਰੱਦ ਕਰ ਦਿੱਤਾ ਗਿਆ ਸੀ। ਤਾਂ ਹੁਣ ਜਿਹੜਾ ਇਸ ਦੇ ਵਿੱਚ ਮਾਣਯੋਗ ਵੱਲੋਂ ਮਾਣਯੋਗ ਹਾਈ ਕੋਰਟ ਵੱਲੋਂ ਜਿਹੜੀ ਪਟੀਸ਼ਨ ਦਰਜ ਕੀਤੀ ਗਈ ਸੀ ਰਮਨ ਕੁਮਾਰ ਵੱਲੋਂ, ਤੇ ਉਸ ਦੇ ਕੇਸ ਦੇ ਸਬੰਧ ਵਿੱਚ ਦੁਬਾਰਾ ਜਿਹੜੀ ਭਰਤੀ ਨੂੰ ਰਿਵਾਈਵ ਕਰਦੇ ਹੋਏ ਪੂਰਾ ਕਰਨ ਦੇ ਹੁਕਮ ਦਿੱਤੇ ਗਏ ਹਨ। ਤਾਂ ਉਸ ਦੀ ਪਾਲਣਾ ਕਰਦੇ ਹੋਏ ਸਿੱਖਿਆ ਵਿਭਾਗ ਜਿਹੜਾ ਬਾਰਾਂ ਛੇ ਦੋ ਹਜ਼ਾਰ ਚੌਵੀ ਤੋਂ ਵੀਹ ਛੇ ਦੋ ਹਜ਼ਾਰ ਚੌਵੀ ਤੱਕ ਜਿਹੜੀ ਸਕਰੂਟਨੀ ਦੁਬਾਰਾ ਆਰੰਭ ਕੀਤੀ ਜਾ ਰਹੀ ਹੈ। ਤਾਂ ਕੀ ਹੈ ਸਕਰੂਟਨੀ ਦੇ ਵਿੱਚ ਪੂਰੀ ਜਾਣਕਾਰੀ, ਅੱਗੇ ਵੇਖਦੇ ਹਾਂ। ਤੇਈ ਚੌਂਹਠ ਭਰਤੀ ਦੇ ਸਬੰਧ ਵਿੱਚ ਜੋ ਸਕਰੂਟਨੀ ਪ੍ਰਕਿਰਿਆ ਆਰੰਭ ਕੀਤੀ ਜਾ ਰਹੀ ਹੈ, ਇਸ ਦੇ ਸਬੰਧ ਵਿੱਚ ਸਪਸ਼ਟ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਉਮੀਦਵਾਰਾਂ ਨੇ ਸੋਲਾਂ ਬਾਰਾਂ ਦੋ ਹਜ਼ਾਰ ਵੀਹ ਤੋਂ ਚੌਵੀ ਬਾਰਾਂ ਦੋ ਹਜ਼ਾਰ ਵੀਹ ਡੇਟਾਂ ਨੋਟ ਕੀਤੀਆਂ ਜਾਵਣ। ਸੋਲਾਂ ਬਾਰਾਂ ਦੋ ਹਜ਼ਾਰ ਵੀਹ ਤੋਂ ਚੌਵੀ ਬਾਰਾਂ ਦੋ ਹਜ਼ਾਰ ਵੀਹ ਤੱਕ ਕਾਉਂਸਲਿੰਗ ਕੀਤੀ ਜਾ ਚੁੱਕੀ ਹੈ, ਉਹਨਾਂ ਨੂੰ ਦੁਬਾਰਾ ਕਾਉਂਸਲਿੰਗ ਸਕਰੂਟਨੀ 'ਤੇ ਹਾਜ਼ਰ ਹੋਣ ਦੀ ਜ਼ਰੂਰਤ ਨਹੀਂ ਹੈ। ਪਰ ਸੰਬੰਧਿਤ ਉਮੀਦਵਾਰ, ਕੋਈ ਵੀ ਉਮੀਦਵਾਰ ਸੋਲਾਂ ਬਾਰਾਂ ਦੋ ਹਜ਼ਾਰ ਚੌਵੀ ਤੋਂ ਜਿਹੜੀ ਸਕਰੂਟਨੀ ਕਰਾ ਚੁੱਕੇ ਨੇ, ਉਹਨਾਂ ਨੂੰ ਦੁਬਾਰਾ ਜਿਹੜੀ ਸੋਲਾਂ ਬਾਰਾਂ ਦੋ ਹਜ਼ਾਰ ਵੀਹ ਤੋਂ ਚੌਵੀ ਬਾਰਾਂ ਦੋ ਹਜ਼ਾਰ ਵੀਹ ਤੱਕ ਜਿਨ੍ਹਾਂ ਦੀ ਸਕਰੂਟਨੀ ਹੋ ਚੁੱਕੀ ਹੈ, ਉਹਨਾਂ ਨੂੰ ਦੁਬਾਰਾ ਸਕਰੂਟਨੀ ਕਰਾਉਣ ਦੀ ਜ਼ਰੂਰਤ ਨਹੀਂ ਹੈ। ਪਰ ਜੇਕਰ ਕੋਈ ਵੀ ਸਰਟੀਫਿਕੇਟ ਜਮ੍ਹਾਂ ਕਰਾਉਣਾ ਚਾਹੁੰਦਾ ਹੈ ਤਾਂ ਉਹ ਸਕਰੂਟਨੀ ਵਾਲੇ ਦਿਨ ਆਪਣੇ ਜਿਹੜੇ ਨੇ ਉਹ ਸਰਟੀਫਿਕੇਟ ਜਮ੍ਹਾਂ ਕਰਾ ਸਕਦੇ ਹਨ। ਇਸ ਤੋਂ ਇਲਾਵਾ ਜਿਹੜਾ ਉਹਨਾਂ ਨੇ ਨੌ ਨੌ ਦੋ ਹਜ਼ਾਰ ਇੱਕੀ ਅਤੇ ਜਿਹੜੇ ਦਸ ਨੌ ਦੋ ਹਜ਼ਾਰ ਇੱਕੀ ਨੂੰ ਜਿਨ੍ਹਾਂ ਦੀ ਸਕਰੂਟਨੀ ਹੋਈ ਸੀ, ਉਹ ਸਕਰੂਟਨੀ ਰੱਦ ਰੱਦ ਕੀਤੀ ਜਾਂਦੀ ਹੈ। ਕਿੰਨਾ ਕਿੰਨਾ ਦੀ ਰੱਦ ਕੀਤੀ ਗਈ ਹੈ? ਨੌ ਨੌ ਦੋ ਹਜ਼ਾਰ ਇੱਕੀ ਅਤੇ ਦਸ ਨੌ ਦੋ ਹਜ਼ਾਰ ਇੱਕੀ ਨੂੰ ਜਿਨ੍ਹਾਂ ਦੀ ਸਕਰੂਟਨੀ ਹੋਈ ਸੀ, ਉਹ ਰੱਦ ਕੀਤੀ ਜਾਂਦੀ ਹੈ। ਜਿਹੜੀ ਸੋਲਾਂ ਬਾਰਾਂ ਦੋ ਹਜ਼ਾਰ ਵੀਹ ਤੋਂ ਚੌਵੀ ਬਾਰਾਂ ਦੋ ਹਜ਼ਾਰ ਵੀਹ ਤੱਕ ਸਕਰੂਟਨੀ ਹੋਈ ਸੀ, ਉਹ ਰੱਦ ਨਹੀਂ ਕੀਤੀ ਜਾਂਦੀ। ਨੌ ਨੌ ਦੋ ਹਜ਼ਾਰ ਇੱਕੀ ਨੂੰ ਅਤੇ ਦਸ ਨੌ ਦੋ ਹਜ਼ਾਰ ਇੱਕੀ ਨੂੰ ਜੋ ਸਕਰੂਟਨੀ ਕੀਤੀ ਗਈ ਸੀ, ਉਹ ਰੱਦ ਕੀਤੀ ਜਾਂਦੀ ਹੈ। ਇਹਨਾਂ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਦਰਸਾਏ ਗਏ ਸ਼ਡਿਊਲ ਅਨੁਸਾਰ ਪ੍ਰਾਪਤ ਅੰਕਾਂ ਦੇ ਅਨੁਸਾਰ ਬਣਦੀ ਮਿਤੀ ਨੂੰ ਆਪਣੀ ਸਕਰੂਟਨੀ 'ਤੇ ਹਾਜ਼ਰ ਹੋਣ। ਠੀਕ ਹੈ। ਉਪਰੋਕਤ ਤੋਂ ਸੰਬੰਧ ਵਿੱਚ ਸਕਰੂਟਨੀ ਵੱਲੋਂ ਦਿਨ ਉਮੀਦਵਾਰ ਨੂੰ ਆਪਣੇ ਦ ਅਸਲ ਦਸਤਾਵੇਜ਼ ਦੀ ਸਕਰੂਟਨੀ ਲਈ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ, ਡਾਇਰੈਕਟੋਰੇਟ ਪੰਜਾਬ, ਸਰਕਾਰੀ model senior school, phase number ਤਿੰਨ ਬੀ ਇੱਕ, ਐਸ ਐਸ ਨਗਰ, ਮੋਹਾਲੀ ਵਿਖੇ ਜਿਹੜਾ ਹਾਜ਼ਰ ਹੋਣਾ ਹੋਵੇਗਾ। ਅਸਲ ਜਿਹੜੇ ਸਰਟੀਫਿਕੇਟ ਨਾਲ ਲੈ ਕੇ ਜਾਣੇ ਨੇ। ਬਾਰਾਂ ਛੇ ਦੋ ਹਜ਼ਾਰ ਚੌਵੀ ਤੋਂ ਜਿਹੜਾ ਸ਼ਡਿਊਲ ਹੈ ਜਾਰੀ ਕਰ ਦਿੱਤਾ ਗਿਆ। ਟਾਈਮਿੰਗ ਹੋਏਗੀ ਸਵੇਰੇ ਛੇ ਵਜੇ, ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ। ਉਮੀਦਵਾਰਾਂ ਵੱਲੋਂ ਸਕਰੂਟਨੀ ਸਮੇਂ ਭਰਿਆ ਜਾਣ ਵਾਲਾ ਪੜਤਾਲ ਫਾਰਮ ਸ਼ਡਿਊਲ 'ਤੇ ਜਿਹੜਾ ਹੈ ਨੱਥੀ ਕਰ ਦਿੱਤਾ ਗਿਆ ਹੈ, ਨੀਚੇ ਦਿੱਤਾ ਗਿਆ, ਉਸ ਨੂੰ ਡਾਊਨਲੋਡ ਕਰਕੇ ਉਹ ਫਾਰਮ ਭਰ ਕੇ ਲੈ ਜਾਣਾ ਹੈ। ਸਪੈਸ਼ਲ ਨੋਟ ਦਿੱਤਾ ਗਿਆ ਇਹਨਾਂ ਵਾਸਤੇ: ਸਿੱਖਿਆ provider, education provider, education volunteer, E G S volunteer, A I A I C volunteer, special training resource volunteer ਅਤੇ ਯਾਰ ਜਿਹੜੇ ਨੇ ਇਹ ਸਾਰੇ ਆਪਣਾ ਜਿਹੜਾ ਐਕਸਪੀਰੀਅੰਸ ਸਰਟੀਫਿਕੇਟ ਨਾਲ ਪਰਫਾਰਮੇ ਦੇ ਨਾਲ ਲੈ ਕੇ ਜਾਣਗੇ। ਅਸਲ ਸਰਟੀਫਿਕੇਟ ਜਿਹੜਾ ਉਹ ਉੱਥੇ ਪੇਸ਼ ਕਰਨਾ ਹੋਵੇਗਾ, ਜਿਹੜਾ ਕਿ ਸਿੱਖਿਆ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਤਸਦੀਕ ਕਰਵਾ ਕੇ ਲਿਜਾਣਾ ਹੋਵੇਗਾ। ਇਹਨਾਂ ਲਈ ਸਪੈਸ਼ਲ ਹੈ, ਇਹਨਾਂ ਨੂੰ ਇਸ ਭਰਤੀ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਤੋਂ ਇਲਾਵਾ ਬਾਕੀ ਸਾਰਿਆਂ ਨੂੰ, ਬੀਐਡ ਵਾਲਿਆਂ ਨੂੰ ਇਸ ਭਰਤੀ 'ਚੋਂ ਬਾਹਰ ਕਰ ਦਿੱਤਾ ਗਿਆ ਹੈ। ਇਹ ਜਿਹੜਾ ਇੱਕ ਨਵਾਂ ਪਹਿਲਾ ਨੋਟੀਫਿਕੇਸ਼ਨ ਆਇਆ ਸੀ, ਉਸ ਦੇ ਵਿੱਚ ਕਲੀਅਰ ਕੀਤਾ ਗਿਆ ਹੈ। ਬੀਐਡ ਵਾਲੇ ਇਸ ਦੇ ਵਿੱਚੋਂ ਬਾਹਰ ਹੋਣਗੇ ਅਤੇ ਸਿਰਫ ਜਿਹੜੇ ਪ੍ਰੋਵਾਈਡਰ ਨੇ, ਸਿੱਖਿਆ ਨਾਲ ਸੰਬੰਧਿਤ ਨੇ, ਉਹਨਾਂ ਨੂੰ ਦਸ ਨੰਬਰ ਵੀ ਦਿੱਤੇ ਜਾਣਗੇ ਅਤੇ ਉਹਨਾਂ ਨੂੰ ਭਰਤੀ ਦੇ ਵਿੱਚ ਸ਼ਾਮਲ ਵੀ ਕੀਤਾ ਗਿਆ ਹੈ।
ਅੱਗੇ ਜਿਹੜਾ E T T ਤੇਈ ਚੌਂਹਠ ਲਈ ਸ਼ਡਿਊਲ ਜਿਹੜਾ ਜਾਰੀ ਕੀਤਾ ਗਿਆ ਹੈ, ਇਸ ਸ਼ਡਿਊਲ ਦੇ ਅਨੁਸਾਰ ਬਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਓਪਨ ਵਾਲਿਆਂ ਦੀ ਜਿਹੜੀ ਹੈ, ਉਹ ਓਪਨ ਵਾਲਿਆਂ ਨੇ ਜਾਣਾ ਹੈ। ਓਪਨ ਦੇ ਵਿੱਚ ਜਿਹੜੇ ਜਾਣਗੇ ਕੈਂਡੀਡੇਟ, ਉਹ ਬਹੱਤਰ ਤੋਂ ਲੈ ਕੇ ਚੌਂਹਠ ਨੰਬਰਾਂ ਵਾਲੇ ਇਸ ਦੇ ਵਿੱਚ ਬਾਰਾਂ ਤਰੀਕ ਨੂੰ, ਬਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਜਾ ਸਕਦੇ ਹਨ। ਤੇਰ੍ਹਾਂ ਤਰੀਕ ਨੂੰ ਵੀ ਓਪਨ ਵਾਲਿਆਂ ਦੀ ਕਾਉਂਸਲਿੰਗ ਹੈ। ਜਿਹੜੇ ਬਾਹਠ ਅਤੇ ਤਰੇਹਠ ਨੰਬਰ ਵਾਲੇ ਹੋਣਗੇ, ਬਾਹਠ ਵਾਲੇ ਜਾਣਗੇ ਅਤੇ ਤਰੇਹਠ ਵਾਲੇ ਜਿਹੜੇ ਨੇ ਉੱਨੀ ਸੌ ਛਿਆਨਵੇਂ ਤੋਂ ਪਹਿਲਾਂ ਜਿਨ੍ਹਾਂ ਦਾ ਜਨਮ ਹੈ, ਉਹ ਜਾਣਗੇ। ਇਸ ਤੋਂ ਬਾਅਦ ਚੌਦਾਂ ਤਰੀਕ ਦੀ ਜਿਹੜੀ ਹੈ ਕਾਉਂਸਲਿੰਗ, ਉਸ ਦੇ ਵਿੱਚ ਉੱਨੀ ਸੌ ਓਪਨ ਵਾਲੇ ਜਾਣਗੇ, ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਵਾਲੇ ਕੈਂਡੀਡੇਟ। ਅਤੇ ਉਸ ਤੋਂ ਬਾਅਦ ਇਲਾਵਾ ਜਿਹੜੇ ਪੰਦਰਾਂ ਤਰੀਕ ਨੂੰ ਬੀ ਸੀ ਦੀ ਕਾਉਂਸਲਿੰਗ ਹੈ, ਬੀ ਸੀ ਦੇ ਵਿੱਚ ਜਿਹੜੇ ਨੇ ਉਹ ਸੱਠ ਤੋਂ ਲੈ ਕੇ ਸਤਵੰਜਾ ਨੰਬਰਾਂ ਵਾਲੇ ਕੈਂਡੀਡੇਟ ਜਿਹੜੇ ਉਹ ਆਪਣੀ ਸਕਰੂਟਨੀ 'ਤੇ ਜਾ ਸਕਦੇ ਹਨ। ਇਸ ਤੋਂ ਅੱਗੇ ਅਠਾਰਾਂ ਤਰੀਕ ਨੂੰ ਐਸ ਸੀ ਐਮ ਬੀ ਵਾਲੇ ਜਾਣਗੇ, ਜਿਹੜੇ ਬਵੰਜਾ ਤੋਂ ਲੈ ਕੇ ਇਕਤਾਲੀ ਨੰਬਰ ਤੱਕ ਦੇ ਕੈਂਡੀਡੇਟ ਇਸ ਵਿੱਚ ਜਾ ਸਕਦੇ ਹਨ। ਉੱਨੀ ਤਰੀਕ ਨੂੰ S S C R O ਦੀ ਸਕਰੂਟਨੀ ਹੋਏਗੀ, ਜਿਸ ਦੇ ਵਿੱਚ ਸੱਠ ਤੋਂ ਛਪੰਜਾ ਨੰਬਰ ਤੱਕ ਵਾਲੇ ਕੈਂਡੀਡੇਟ ਇਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਅਤੇ ਐਸ ਸੀ ਆਰ ਓ ਵਾਲੇ ਜਿਹੜੇ ਇਕਨੋਮੀਕਲ ਵੀਕ ਸੈਕਸ਼ਨ ਵਾਲੇ, ਉਹ ਤੇਤੀ ਨੰਬਰਾਂ ਵਾਲੇ ਤੱਕ ਜਾ ਸਕਦੇ ਨੇ। ਤਰਵੰਜਾ ਤੋਂ ਲੈ ਕੇ ਤੇਤੀ ਤੱਕ ਵਾਲੇ ਜਿਹੜੇ ਨੇ ਉਹ ਜਾਣਗੇ। ਐਸ ਸੀ ਆਰ ਓ ਵਾਲੇ ਜਿਹੜੇ ਨੇ ਉਹ ਪਚਵੰਜਾ ਨੰਬਰ, ਪਚਵੰਜਾ ਤੋਂ ਚੁਰੰਜਾ ਨੰਬਰ ਤੱਕ ਇਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਬੀ ਸੀ ਵਾਲੇ, ਈ ਐਸ ਐਮ ਵਾਲੇ ਜਿਹੜੇ ਨੇ ਉਹ ਸੈਂਤੀ ਤੱਕ ਇਸ ਦੇ ਵਿੱਚ ਜਾ ਸਕਦੇ ਨੇ, ਉਹ ਜਾਣਗੇ ਵੀਹ ਤਰੀਕ ਨੂੰ। ਅਤੇ ਜਨਰਲ ਵਾਲੇ ਜਿਹੜੇ ਨੇ ਉਹ ਛੱਤੀ ਨੰਬਰ ਤੱਕ ਜਾਣਗੇ ਇਸ ਭਰਤੀ ਦੇ ਵਿੱਚ। ਇਹ ਸ਼ਡਿਊਲ ਜਿਹੜਾ ਜਾਰੀ ਕੀਤਾ ਗਿਆ, ਆਪਣੀ ਆਪਣੀ ਕੈਟਾਗਰੀ ਦੇ ਅਨੁਸਾਰ ਤੁਸੀਂ ਆਪਣੇ ਸ਼ਡਿਊਲ ਨੂੰ ਦੇਖ ਲੈਣਾ ਹੈ, ਕਿਹੜੀ ਕਿਹੜੀ ਕੈਟਾਗਰੀ ਕਿਹੜੀ ਕਿਹੜੀ ਤਰੀਕ ਨੂੰ ਜਾਣਾ ਹੈ ਅਤੇ ਸਕਰੂਟਨੀ ਦੇ ਵਿੱਚ ਸ਼ਾਮਲ ਜ਼ਰੂਰ ਹੋਣਾ ਹੈ। ਜਿਹੜੀ ਭਰਤੀ ਹੈ ਹੁਣ ਬਹੁਤ ਜਲਦੀ ਕੰਪਲੀਟ ਹੋ ਜਾਵੇਗੀ। ਇਹ ਸੀ ਅੱਜ ਜਿਹੜੀ ਤੁਹਾਨੂੰ ਜਾਣਕਾਰੀ ਦੇਣੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਜਾਣਕਾਰੀ ਸਮੇਂ ਸਿਰ ਤੁਹਾਨੂੰ ਮਿਲਦੀ ਰਹੇ। ਵੀਡੀਓ ਵੇਖਣ ਲਈ ਧੰਨਵਾਦ।